ਇਹਨਾਂ ਦੋਵਾਂ ਭੈਣ ਭਰਾਵਾਂ ਨੇ ਨਾ ਕਿੱਡਾ ਵੱਡਾ ਧੋਖਾ ਕੀਤਾ ਮੇਰੇ ਨਾਲ ਵੇਖ ਲਾ, ਵੀ ਤੁਸੀਂ ਮੈਨੂੰ ਉਦੋਂ ਸੱਚ ਦੱਸ ਦਿਓ ਤੇ ਕੋਈ ਨਾ ਕੋਈ ਹੱਲ ਹੋ ਜੇ। ਤਿੰਨ ਚਾਰ ਮਹੀਨੇ ਹੋ ਗਏ ਇਹ ਗੱਲ ਨੂੰ ਤੇ ਹੁਣ ਮੈਨੂੰ ਦੱਸਣ ਡੇ ਆ। ਚੱਲ ਮੈਂ ਤੇ ਇੱਕ ਗੱਲ ਸੋਚਣ ਡਿਆ ਵਾਂ ਵੀ ਰੁਪਿੰਦਰ ਦੀ ਬੜੀ ਹਿੰਮਤ ਆ ਵੀ ਉਹਨੇ ਮੈਨੂੰ ਸੱਚ ਦੱਸਤਾ। ਮੰਨ ਲਓ ਨਾ ਦੱਸਦੀ ਤੇ ਮੈਨੂੰ ਕਿਹੜਾ ਪਤਾ ਲੱਗਣਾ ਸੀ। ਉੱਦਾਂ ਮੈਨੂੰ ਪਤਾ ਥੋੜ੍ਹਾ ਥੋੜ੍ਹਾ ਲੱਗਣ ਡਿਆ ਸੀ, ਤਾਂ ਹੀ ਨਾ ਮੈਂ ਪਿੰਡ ਜਾਂਦਾ ਸੀ, ਨਹੀਂ ਤੇ ਮੈਨੂੰ ਕੀ ਲੋੜ ਸੀ ਘੜੀ ਮੁੜੀ ਇਹਨੂੰ ਕਹਿਣ ਦੀ ਵੀ ਤੁਹਾਡੇ ਪਿੰਡ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਇੱਦਾਂ ਕਰਨਾ ਵਾ, ਜੋਬਨ ਨੂੰ ਪਹਿਲਾਂ ਫੋਨ ਲਾ ਕੇ ਪੁੱਛਣਾ ਵਾ ਵੀ ਉਹ ਕੀ ਕਰਨ ਡਿਆ ਵਾ, ਤੇ ਉਹ ਮੈਨੂੰ ਦੱਸਦਾ ਵਾ ਕਿ ਨਹੀਂ ਦੱਸਦਾ ਭਲਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਜੇ?
ਵਧੀਆ ਵਧੀਆ, ਤੂੰ ਸੁਣਾ?
ਹੋਰ ਕੀ ਬਣ ਡਿਆ?
ਕੁਛ ਨਹੀਂ, ਵਿਹਲੇ ਬੈਠੇ ਸੀ ਤੇ ਮੈਂ ਕਿਹਾ ਚੱਲ ਜੋਬਨ ਨੂੰ ਫੋਨ ਲਾ ਲੈਂਦੇ ਆ।
ਠੀਕ ਹੈ ਠੀਕ ਹੈ, ਮੈਂ ਵੀ ਕੁਛ ਨੀ, ਕੀ ਕਰਨਾ ਵਾ, ਵਿਹਲਾ ਹੀ ਬਸ।
ਅੱਛਾ ਅੱਛਾ, ਕਿੱਥੇ ਘਰੇ ਹੀ ਆ?
ਹਾਂਜੀ ਹਾਂਜੀ, ਨਹੀਂ ਨਹੀਂ ਵੀਰ ਜੀ, ਮੈਂ ਤਾਂ ਘਰੇ ਹੀ ਆ। ਹਾਂਜੀ।
ਅੱਛਾ, ਜੇ ਘਰੇ ਹੀ ਆ ਨਾ ਤੇ ਉਹ ਡੈਡੀ ਨਾਲ ਮਾੜੀ ਜਿਹੀ ਗੱਲ ਕਰਾਈ ਹਾਂ, ਉਹਦਾ ਨਾ ਫੋਨ ਨਹੀਂ ਲੱਗਣ ਡਿਆ।
ਡੈਡੀ ਨਾਲ ਗੱਲ? ਇਹ ਡੈਡੀ ਤੇ ਗਏ ਜੇ ਮਾੜੇ ਜੇ ਪੈਲੀਆਂ 'ਚ, ਤੇ ਜਦੋਂ ਆਉਂਦੇ ਆ ਤੇ ਮੈਂ ਤੁਹਾਡੀ ਗੱਲ ਕਰਾ ਦਿੰਦਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨਹੀਂ ਨਹੀਂ, ਹੁਣੇ ਅਜੇ ਗਏ ਸੀਗੇ, ਜੇ ਤੁਸੀਂ ਥੋੜਾ ਚਿਰ ਪਹਿਲਾਂ ਫੋਨ ਕਰਦੇ ਤੇ ਮੈਂ ਗੱਲ ਕਰਾਈ ਦੇਣੀ ਸੀ।
ਜੋਬਨ ਕਿਉਂ ਝੂਠ ਬੋਲਣ ਡਿਆ ਵਾਂ? ਡੈਡੀ ਤੇ ਤੇਰੇ ਲਾਗੇ ਹੈ ਹੀ ਨਹੀਂ ਆ।
ਉਹ ਨਹੀਂ, ਉਹ ਪੈਲੀਆਂ 'ਚ ਗਏ ਆ ਮਾੜੇ ਜਿਹੇ।
ਉਹ ਮੈਨੂੰ ਰੁਪਿੰਦਰ ਨੇ ਸਾਰਾ ਕੁਝ ਦੱਸਤਾ ਵਾ, ਅਜੇ ਵੀ ਝੂਠ ਬੋਲੀ ਜਾਣ ਡਿਆ ਤੂੰ।
ਕਹਿੰਦੇ ਦੱਸਤਾ ਜੀ।
ਹਾਂਜੀ, ਹੁਣ ਮੈਨੂੰ ਦੱਸ ਸਾਰੀ ਗੱਲ ਹੋਈ ਕੀ ਆ?
ਭਾਜੀ ਗੱਲ ਕੀ ਹੋਣੀ, ਤੁਹਾਨੂੰ ਰੁਪਿੰਦਰ ਨੇ ਦੱਸਿਆ ਹੀ ਹੋਣਾ ਵਾ।
ਭਾਜੀ ਅਸੀਂ ਅਸਲ 'ਚ ਫਸੇ ਹਾਂ, ਜੇ ਮੈਨੂੰ ਇਹ ਗੱਲਾਂ ਦਾ ਪਤਾ ਹੁੰਦਾ ਨਾ ਤੇ ਮੈਂ ਸੱਚੀ ਤੁਹਾਡੇ ਨਾਲ ਝੂਠ ਨਹੀਂ ਮਾਰਨਾ। ਅਸੀਂ ਤਾਂ ਤਾਂ ਕਰਕੇ ਡਰਦੇ ਹਾਂ, ਤੁਹਾਨੂੰ ਦੱਸਿਆ ਨਹੀਂ ਵੀ ਕਿਤੇ ਰੁਪਿੰਦਰ ਦਾ ਘਰ ਖਰਾਬ ਨਾ ਹੋਵੇ। ਪਰ ਇੱਕ ਗੱਲ ਤੁਸੀਂ ਮੇਰੇ ਨਾਲ ਵਾਅਦਾ ਕਰੋ, ਰੁਪਿੰਦਰ ਨੂੰ ਕੁਛ ਨਾ ਕਹਿਓ ਤੁਸੀਂ।
ਘਰ 'ਚ ਨਾ ਥੋੜ੍ਹੀ ਜਿਹੀ ਅਣਬਣ ਜਿਹੀ ਹੋ ਗਈ ਸੀ, ਉਹਦੇ ਕਰਕੇ ਫਿਰ ਅਸੀਂ ਮੁੜ ਕੇ ਬਾਹਰ ਆ ਗਏ ਤੇ ਅਸੀਂ ਹੁਣ ਵੱਖਰੇ ਹੀ ਰਹਿਣ ਡਏ।
ਹੂੰ। ਉਹ ਤੇ ਰੁਪਿੰਦਰ ਨੇ ਮੈਨੂੰ ਹੁਣ ਦੱਸਿਆ ਵਾ, ਜੇ ਕਿਤੇ ਉਦੋਂ ਦੱਸ ਦਿੰਦੀ ਤੁਹਾਡਾ ਉਦੋਂ ਹੱਲ ਕਰ ਦੇਣਾ ਸੀ।
ਉਹ ਵੀਰ ਜੀ ਹੱਲ ਕੀ ਕਰਨਾ ਵਾ, ਗੱਲਾਂ ਹੋ ਗਈਆਂ ਸੀ ਥੋੜ੍ਹੀਆਂ ਜ਼ਿਆਦਾ ਤੇ ਮੁੜ ਕੇ ਅਸੀਂ ਵੀ ਸੋਚਿਆ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਜੇ ਨਹੀਂ ਨਿਭਦੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਵੱਖਰੇ ਹੋ ਜਾਂਦੇ।
ਹੂੰ। ਅੱਛਾ।
ਉਸ ਤੋਂ ਬਾਅਦ ਅਸੀਂ ਤੇ ਮੈਂ ਤੇ ਆਪਣੇ ਅਸਲ ਪਿੰਡ ਵੀ ਗਿਆ ਵਾਂ, ਤੇ ਮੇਰਾ ਤਾਂ ਇਰਾਦਾ ਸੀ, ਮੈਂ ਕਿਹਾ ਚੱਲ ਥੋੜ੍ਹਾ ਚਿਰ ਉੱਥੇ ਰਹਿ ਲੈਂਦਾ ਵਾਂ, ਫਿਰ ਵੀ ਮੇਰੇ ਭਰਾ ਵਾ, ਤੇ ਉਹਦਾ ਚਲੋ ਉਹਨਾਂ ਤੇ ਮੇਰੀ ਮਦਦ ਵੀ ਕੀਤੀ, ਪਰ ਇਹ ਆ ਵੀ ਉੱਥੇ ਹੁਣ ਮੈਂ ਕਿੱਦਾਂ ਆਪਣਾ ਹੱਕ ਜਤਾ ਸਕਦਾ, ਤੁਹਾਨੂੰ ਪਤਾ ਹੀ ਆ, ਹੈ ਕਿ ਨਹੀਂ?
ਹਾਂ। ਅੱਛਾ। ਹੂੰ। ਆਹੋ। ਉਹ ਚੱਲ ਮੁੱਕ ਦੀ ਗੱਲ ਇਹ ਆ ਕਿ ਘਰਾਂ 'ਚ ਤੇ ਗੱਲਾਂ ਹੁੰਦੀਆਂ ਰਹਿੰਦੀਆਂ ਵਾਂ, ਇਹ ਥੋੜ੍ਹਾ ਵੀ ਘਰ ਛੱਡ ਦਈਦਾ ਹੁੰਦਾ ਵਾ।
ਭਾਜੀ ਮੈਨੂੰ ਫਿਰ ਉਸ ਹਿਸਾਬ ਨਾਲ ਜਿੱਦਾਂ ਉਦੋਂ ਠੀਕ ਲੱਗਾ ਨਾ, ਮੈਂ ਉੱਦਾਂ ਹੀ ਕਰ ਲਈ।
ਉਹ ਚਲੋ ਜੋ ਵੀ ਹੋ ਗਿਆ ਵਾ ਨਾ, ਉਹ 'ਤੇ ਮਿੱਟੀ ਪਾਓ ਤੇ ਤੂੰ ਆਪਣੇ ਘਰ ਆ, ਕੋਈ ਗੱਲ ਨਹੀਂ, ਮੰਮੀ ਹੁਣਾਂ ਨੂੰ ਪੁੱਛ ਲੈਂਦੇ ਆ ਕਿਹ 'ਚ ਗਲਤੀ ਆ।
ਹਾਂਜੀ।
ਮੰਮੀ ਹੁਣਾਂ ਨੂੰ ਤੁਸੀਂ ਇੱਦਾਂ ਕਰਿਓ, ਫੋਨ ਅਜੇ ਨਾ ਕਰਿਓ।
ਉਹਨੇ ਨੇ ਫੋਨ ਮੈਂ ਕੀ ਕਰਨਾ ਵਾ,
ਹਾਂਜੀ।
ਤੇ ਤੂੰ ਮੇਰੇ ਨਾਲ ਹੀ ਜਾਣਾ ਵਾ ਉਹਨਾਂ ਪਿੰਡ।
ਮੈਂ ਕਹਿਣਾ ਵੀ ਅਜੇ ਰੁਕ ਜਾਂਦੇ ਹਾਂ, ਅਜੇ ਜੋਤ ਦਾ ਵੀ ਟੈਸਟ ਦਾ ਰਿਜ਼ਲਟ ਆਉਣਾ ਵਾ। ਇਹ ਕਰੀ ਇਹ ਪਾਸੇ ਕੰਮ ਲੱਗ ਜੇ ਨਾ ਤੇ ਫੇਰ ਹੀ ਚੱਲਾਂਗੇ, ਬਾਕੀ ਜਿੱਦਾਂ ਦਾ ਉਹ ਵੀ ਸਿਆਣੇ।
ਚੱਲ ਕੋਈ ਗੱਲ ਨਹੀਂ, ਟੈਸਟ ਦਾ ਰਿਜ਼ਲਟ ਵੀ ਆਪੇ ਆ ਜਾਊਗਾ। ਜਿਹੜਾ ਕੰਮ ਅਸੀਂ ਕਰਨਾ ਵਾ ਉਹਨੂੰ ਟੈਸਟ ਦੇ ਰਿਜ਼ਲਟ ਨਾਲ ਕੀ ਲਿੰਕ ਵਾ ਉਹਦਾ।
ਆਹ ਇਹ ਤਾਂ ਗੱਲ ਠੀਕ।
ਆਹੋ, ਤੇ ਤੂੰ ਜਿੱਦਣ ਵੀ ਵਿਹਲਾ ਹੈਗਾ ਵਾ ਨਾ
ਹਾਂਜੀ।
ਮੈਨੂੰ ਦੱਸ ਤੇ ਫਿਰ ਚੱਲਦੇ ਆ।
ਚਲੋ ਠੀਕ ਆ, ਮੈਂ ਕਰਕੇ ਨਾ ਜੋਤ ਨਾਲ ਸਲਾਹ ਫਿਰ ਮੈਂ ਤੁਹਾਨੂੰ ਕਰਦਾ ਫੋਨ ਹੈਂ।
ਆਹੋ, ਕੋਈ ਨਹੀਂ, ਸਲਾਹ ਕਰਕੇ ਤੇ ਮੈਨੂੰ ਦੱਸੀ। ਸਲਾਹ ਵੀ ਕਾਹਦੀ ਕਰਨੀ ਆ, ਜਾਣਾ ਹੀ ਜਾਣਾ ਵਾ। ਇਹ ਥੋੜ੍ਹਾ ਵਾ ਵੀ ਘਰੋਂ ਬਾਹਰ ਰਹਿਣਾ ਵਾ।
ਠੀਕ ਆ ਭਾਜੀ। ਕੋਈ ਨਹੀਂ, ਜਿੱਦਾਂ ਤੁਸੀਂ ਕਹੋ ਉੱਦਾਂ ਕਰ ਲਾਂਗੇ।
ਆਹੋ, ਮੈਨੂੰ ਕਰੀ ਸਹੀ ਫੋਨ। ਚੰਗਾ
ਜ਼ਰੂਰ ਜ਼ਰੂਰ, ਠੀਕ ਹੈ ਭਾਜੀ।
ਚੰਗਾ।
ਓਕੇ।
ਦੱਸ, ਪਤਾ ਨਹੀਂ ਹੁਣ ਕਿੱਥੇ ਰਹਿੰਦਾ ਵਾ ਤੇ ਕਿੱਥੇ ਨਹੀਂ। ਪਤਾ ਨਹੀਂ ਵੀ ਹੁਣ ਗਲਤੀ ਕਿਹ 'ਚ ਵਾ। ਹੁਣ ਇਹਦੇ ਮਾਤਾ ਜੀ ਆ ਗਲਤੀ, ਉਹਦੇ ਰੁਪਿੰਦਰ ਨੂੰ ਨਹੀਂ ਟਿਕਣ ਦੇਣ ਦੀ ਤੇ ਇਹਨੂੰ ਵਿਚਾਰੇ ਨੂੰ ਕਿੱਥੋਂ ਟਿਕਣ ਦੇਣਾ ਵਾ।
ਚਲੋ ਠੀਕ ਹੈ ਵੀਰ ਜੀ, ਠੀਕ ਹੈ। ਹਾਂਜੀ ਹਾਂਜੀ। ਯਾਰ ਆਹ ਤੇ ਨਵਾਂ ਹੀ ਪੰਗਾ ਪੈ ਗਿਆ ਵਾ। ਰੁਪਿੰਦਰ ਸ਼ਦੈਨ ਨੇ ਕਿਉਂ ਦੱਸਤਾ? ਜੇ ਦੱਸਣਾ ਵੀ ਸੀ ਕਿਸ ਹਿਸਾਬ ਨਾਲ ਦੱਸਦੀ। ਮੈਂ ਉਹਨਾਂ ਨੂੰ ਕਹਿਣ ਡਿਆ ਵਾਂ ਵੀ ਡੈਡੀ ਪੈਲੀਆਂ 'ਚ ਵਾ ਤੇ ਉਹਨਾਂ ਨੂੰ ਸਾਰੀ ਗੱਲ ਦਾ ਪਤਾ। ਪਤਾ ਨਹੀਂ ਕੀ ਸੋਚਦੇ ਹੋਣੇ ਸਾਡੇ ਵੱਲੋਂ। ਕਿਤੇ ਡੈਡੀ ਹੋਣਾ ਨੂੰ ਫੋਨ ਕਰਤਾ ਤੇ ਫੇਰ ਮੰਮੀ ਨੇ ਤਾਂ ਸਗੋਂ ਸਾਡੇ ਗਲ ਪੈਣਾ ਤੇ ਤੁਸੀਂ ਸਾਡੇ ਘਰ ਦਾ ਜਲੂਸ ਕੱਢਤਾ। ਹੁਣ ਸਾਰੀ ਗੱਲ ਨਾ ਲਵਲੀ ਵੀਰ ਦੇ ਹੱਥ 'ਚ ਹੀ ਆ, ਜੇ ਸਮਝ ਜਾਣ ਨਾ ਤੇ ਸਭ ਤੋਂ ਵਧੀਆ ਹੋ ਜੇ। ਆਹ ਤੇ ਨਵੀਂ ਟੈਨਸ਼ਨ ਉਤਰੀ ਪੈ ਗਈ ਆ। ਤੇ
ਬੋਲਦੇ ਨਹੀਂ, ਕਿਹਦਾ ਫੋਨ ਆਉਣ ਡਿਆ ਸੀ?
ਹੂੰ ਫੋਨ ਕਿਹਦਾ ਜੋਤ ਆਉਣਾ ਵਾ, ਲਵਲੀ ਫੋਨ ਕਰਨ ਡਿਆ ਸੀ।
ਅੱਛਾ।
ਉਹਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ ਵੀ ਅਸੀਂ ਘਰ ਨਹੀਂ ਗੇ ਰਹਿੰਦੇ। ਰੁਪਿੰਦਰ ਨੇ ਤੁਹਾਡੇ ਨਾਲ ਕੀਤੀ ਸੀ ਗੱਲ?
ਰੁਪਿੰਦਰ ਕਹਿੰਦੀ ਤੇ ਹੈਗੀ ਸੀ ਮੈਂ ਦੱਸ ਦੇਣਾ, ਪਰ ਮੈਨੂੰ ਕੀ ਪਤਾ ਸੀ ਵੀ ਸ਼ਦੈਨ ਨੇ ਏਡੀ ਛੇਤੀ ਦੱਸ ਦੇਣਾ ਹੈ।
ਮੈਨੂੰ ਪੁੱਛਣ ਡੇ ਸੀਗੇ ਵੀ ਡੈਡੀ ਕਿੱਥੇ ਆ। ਮੈਂ ਕਹਿ ਬੈਠਾ ਵੀ ਉਹ ਪੈਲੀਆਂ 'ਚ ਗਏ ਆ, ਤੇ ਅੱਗੋਂ ਕਹਿੰਦੇ ਵੀ ਹੁਣ ਝੂਠ ਬੋਲਣਾ ਬੰਦ ਕਰ ਦੇ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ। ਮੈਨੂੰ ਤੇ ਹੁਣ ਇਹ ਆ ਡਰ ਵੀ ਕਿਤੇ ਪਿੰਡ ਫੋਨ ਨਾ ਕਰ ਦੇਣ ਡੈਡੀ ਮੰਮੀ ਨੂੰ, ਤੇ ਜੇ ਮੰਮੀ ਨੂੰ ਪਤਾ ਲੱਗ ਗਿਆ ਉਹਨਾਂ ਤਾਂ ਸਗੋਂ ਕਹਿਣਾ ਵਾ ਵੀ ਸਾਡੇ ਘਰ ਦਾ ਜਲੂਸ ਕੱਢਣ ਡੇ ਤੁਸੀਂ।
ਰੁਪਿੰਦਰ ਨਾਲ ਗੱਲ ਨਹੀਂ ਹੋਈ ਤੁਹਾਡੀ?
ਰੁਪਿੰਦਰ ਨਾਲ ਗੱਲ ਹੋਈ ਨਹੀਂ, ਭਾਜੀ ਦਾ ਹੀ ਫੋਨ ਆਇਆ ਸੀਗਾ।
ਜੇ ਟਾਈਮ ਮਿਲਦਾ ਵਾ ਨਾ ਤੇ ਮੈਂ ਕਰਨੀ ਆ, ਮੈਂ ਉਹਨੂੰ ਕਹੂੰਗੀ ਵੀ ਭਾਜੀ ਨੂੰ ਸਮਝਾਉਣ ਵੀ ਪਿੰਡ ਫੋਨ ਨਾ ਕਰਨ, ਉਹ ਤੇ ਅੱਗੇ ਹੋਰ ਤਰ੍ਹਾਂ ਦੇ ਸੁਭਾਅ ਦੇ ਨੇ। ਪਰ ਇਹ ਆ ਵੀ ਕੁਛ ਨਾ ਕੁਛ ਤੇ ਘਰਦਿਆਂ ਨੇ ਸਮਝਾਇਆ ਹੀ ਹੋਣਾ ਵਾ। ਐਡੇ ਤੇ ਹੈ ਨਹੀਂ ਆ ਭਾਜੀ ਵੀ ਜਿਹੜਾ ਚੁੱਕ ਕੇ ਫੋਨ ਉੱਥੇ ਕਰ ਦੇਣਗੇ।
ਨਹੀਂ ਉੱਦਾਂ ਇਹ ਵੀ ਮੈਨੂੰ ਨਹੀਂ ਮਾੜੀ ਚੰਗੀ ਕਹੀ, ਇਹੋ ਗੱਲ ਹੀ ਕਹਿਣ ਡੇ, ਕਹਿੰਦੇ ਵੀ ਤੁਸੀਂ ਮੈਨੂੰ ਦੱਸ ਦਿੰਦੇ, ਚੱਲ ਮੈਂ ਕੀ ਕਹਿਣਾ ਸੀਗਾ, ਘਰਾਂ 'ਚ ਗੱਲਾਂ ਹੋ ਜਾਂਦੀਆਂ।
ਹਾਂ ਹਾਂ
ਤੇ ਮੈਨੂੰ ਹੁਣ ਇਹ ਗੱਲ ਦੀ ਵੀ ਟੈਨਸ਼ਨ ਬਣਾ ਕਿ ਭਾਜੀ ਕਰਦੇ ਆ ਸਾਡਾ ਦਿਲੋਂ, ਕਿਤੇ ਇਹ ਨਾ ਕਹਿਣ ਵੀ ਮੈਂ ਤੁਹਾਡੀ ਸੁਲ੍ਹਾ ਕਰਾ ਦਾਂ ਜਾਂ ਕੋਈ ਇਹੋ ਜਿਹੀ ਗੱਲ ਹੋਵੇ, ਤੇ ਕਿੱਦਾਂ ਜਵਾਈ ਭਾਈ ਨੂੰ ਲੈ ਕੇ ਜਾਵਾਂਗੇ ਸਾਰੇ ਕੰਮਾਂ 'ਚ, ਚੰਗਾ ਲੱਗਾਂਗੇ?
ਕੋਈ ਗੱਲ ਨਹੀਂ, ਇਹ ਤੇ ਸਮਾਂ ਆਉਣ ਦੇ ਨਾਲ ਹੀ ਆ ਨਾ, ਉਹਦਾ ਕੋਈ ਨਾ ਕੋਈ ਹੱਲ ਤੇ ਹੋਊਗਾ ਹੀ। ਉਦੋਂ ਤੱਕ ਤੁਸੀਂ ਆਪਣਾ ਕੰਮ ਕਰੀ ਜਾਓ, ਕੀ ਕਹਿੰਦੇ ਆ। ਬਾਕੀ ਜਦੋਂ ਤੱਕ ਮੰਮੀ ਡੈਡੀ ਨਹੀਂ ਅਪਣਾਉਂਦੇ, ਉਦੋਂ ਤੱਕ ਕਿੱਦਾਂ ਹੀ ਉੱਥੇ ਜਾ ਸਕਦੇ ਆ।
ਮੇਰੀ ਗੱਲ ਸੁਣੋ, ਇੱਕ ਕੰਮ ਕਰੋ, ਮੈਂ ਵੀ ਹੁਣ ਭਾਜੀ ਨਾਲ ਜਾਣਾ ਚੰਡੀਗੜ੍ਹ, ਉਹ ਵੀ ਪਤਾ ਨਹੀਂ ਮੈਨੂੰ ਖੜਦੇ ਕਿ ਨਹੀਂ ਖੜਦੇ, ਤੇ ਆਪਾਂ ਅੱਜ ਤੁਹਾਡੇ ਪਿੰਡੋਂ ਹੋ ਕੇ ਆਈਏ।
ਤੁਸੀਂ ਪੁੱਛਿਓ, ਮੰਮੀ ਨੂੰ ਫੋਨ ਕਰਿਓ ਤੇ ਪੁੱਛਿਓ, ਜਦੋਂ ਇਕੱਲੇ ਘਰ ਹੋਣਗੇ ਨਾ ਉਦੋਂ ਆਪਾਂ ਚੱਲ ਜਾਂਗੇ ਡੈਡੀ ਦੇ ਮਗਰੋਂ ਮਗਰੋਂ, ਤੇ ਆਪੇ ਡੈਡੀ ਨੂੰ ਸਾਂਭ ਲੈਣਗੇ, ਜਿੱਦਾਂ ਉਹਨਾਂ ਕਰਨੀ ਹੋਈ ਗੱਲ ਕਰ ਲੈਣਗੇ, ਹਨਾ?
ਵੇਖ ਲਓ। ਚਲੋ ਕੋਈ ਨਹੀਂ, ਮੈਂ ਮੰਮੀ ਨੂੰ ਕਰ ਲੂੰਗੀ ਫੋਨ। ਹਾਂ
ਤੇ ਤੁਸੀਂ ਹੋਵੋ ਤਿਆਰ, ਮੈਂ ਵੀ ਪਰਨਾ ਬੰਨ੍ਹ ਕੇ ਤੇ ਆ ਗਿਆ ਫਿਰ। ਹੈਂ,
ਠੀਕ ਹੈ, ਆਜੋ।
ਪਤਾ ਨਹੀਂ ਇੱਕ ਟੈਨਸ਼ਨ ਲੱਥਦੀ ਆ ਤੇ ਦੂਜੀ ਪੈ ਜਾਂਦੀ ਆ। ਕਦੋਂ ਕਿਤੇ ਆਪਣਾ ਮਨ ਸ਼ਾਂਤ ਹੋਣਾ ਵਾ ਤੇ ਕਦੋਂ ਖਲਾਸੀ ਹੋਣੀ ਆ।
ਇੱਥੇ ਬੈਠੇ ਕਿਹਨੂੰ ਨਹੀਂ ਫੋਨ ਕਰਨਾ?
ਉਹ ਫੋਨ ਕਿਹਨੂੰ ਕਰਨਾ ਵਾ, ਜੋਬਨ ਨੂੰ ਕੀਤਾ ਸੀ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜੋਬਨ ਨੂੰ ਫੋਨ ਨਾ ਕਰਿਓ ਹਲੇ, ਕਿਸੇ ਨਾਲ ਗੱਲ ਨਾ ਕਰਿਓ। ਤੁਸੀਂ ਕਿਉਂ ਕੀਤੀ ਫਿਰ?
ਉਹ ਚੱਲ ਕੋਈ ਗੱਲ ਨਹੀਂ, ਉਹਨੂੰ ਤੇ ਪਤਾ ਲੱਗੇ ਵੀ ਸਾਨੂੰ ਪਤਾ ਲੱਗ ਗਿਆ ਵਾ। ਪਹਿਲਾਂ ਉਹ ਵੀ ਲੱਗਾ ਸੀ ਝੂਠ ਮਾਰਨ ਮੇਰੇ ਨਾਲ। ਮੈਂ ਡੈਡੀ ਨਾਲ ਗੱਲ ਕਰਾ, ਹੈ ਕਿੱਥੇ ਆ?
ਅੱਛਾ,
ਇਹ ਉਹ ਪੈਲੀਆਂ 'ਚ ਗਏ ਆ। ਤੇ ਮੈਂ ਕਿਹਾ ਮੈਨੂੰ ਰੁਪਿੰਦਰ ਨੇ ਦੱਸਤਾ ਸਭ ਕੁਝ।
ਚੱਲ ਕੋਈ ਗੱਲ ਨਹੀਂ, ਜੇ ਹੁਣ ਤੁਸੀਂ ਜੋਬਨ ਨਾਲ ਗੱਲ ਕਰ ਹੀ ਲਈ ਹੈ ਨਾ, ਤਾਂ ਹੁਣ ਇਹ ਆ ਵੀ ਵੇਲੋ ਘਰੇ ਨਾ ਫੋਨ ਲਾਇਓ ਹਲੇ, ਕਿਉਂਕਿ ਉਹ ਸਿਆਣੇ ਬਿਆਣੇ ਨੇ, ਉਹਨਾਂ ਨੇ ਇਸ ਗੱਲ ਦਾ ਸ਼ਰਮਿੰਦਾ ਜਿਹਾ ਮਹਿਸੂਸ ਕਰਨਾ ਵਾ ਵੀ ਲੈ ਸਾਡਾ ਜਵਾਈ ਭਾਈ ਕਹਿਣ ਦਿਆ ਵਾ ਕਿ ਮੁੰਡਾ ਇਹਨਾਂ ਨੇ ਘਰੋਂ ਕੱਢਿਆ ਵਾ, ਖਰੇ ਕਿਹੜੀ ਗੱਲੋਂ ਕੱਢਿਆ ਆ।
ਉਹ ਨਹੀਂ, ਘਰੇ ਨਹੀਂ ਗਾ ਅਜੇ ਲਾਉਣਾ ਮੈਂ।
ਉਹਨਾਂ ਦੇ ਮਨ ਵਿੱਚ ਕਈ ਸਵਾਲ ਆਉਣੇ ਆ।
ਉਹ ਮੈਂ ਤੇ ਜੋਬਨ ਨੂੰ ਇਹ ਕਿਹਾ ਵਾ, ਮੈਂ ਵੀ ਕਿਸੇ ਦਿਨ ਟਾਈਮ ਕੱਢ ਕੇ ਤੇ ਆ ਇੱਥੇ, ਤੇ ਫਿਰ ਜਾਂਦੇ ਆ ਪਿੰਡ ਤੇ ਪੁੱਛ ਲੈਂਦੇ ਆ ਵੀ ਗਲਤੀ ਕਿਹ 'ਚ ਵਾ।
ਮੈਂ ਕਹਿੰਦੀ ਆ ਵੀ ਇਹ ਵਾਲਾ ਮੁੱਦਾ ਹਲੇ ਨਾ ਹੀ ਛੇੜੋ ਤੁਸੀਂ, ਉਹ ਜਿੱਥੇ ਹੈਗਾ ਵਾ ਨਾ ਉਹਨੂੰ ਉੱਥੇ ਰਹਿਣ ਦਿਓ।
ਉਹ ਘਰ ਤੋਂ ਬਾਹਰ ਹੀ ਰਹਿਣ ਦੇਣਾ ਮੈਨੂੰ ਹੁਣ, ਪਤਾ ਤੇ ਲੱਗੇ ਵੀ ਗਲਤੀ ਕਿਹਦੀ ਹੈ।
ਘਰ ਤੋਂ ਬਾਹਰ ਰਹਿਣ ਵਾਲੀ ਗੱਲ ਨਹੀਂ ਹੈਗੀ, ਉਹ ਬੜੇ ਵਧੀਆ ਰਹਿੰਦੇ ਨੇ ਉੱਥੇ। ਵੇਖੋ ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਹੁਣ ਜਦੋਂ ਜੋਬਨ ਪਿੰਡ ਹੀ ਨਾ ਉਦੋਂ ਰਹਿੰਦਾ ਹੁੰਦਾ ਸੀ ਵਿਹਲਾ, ਬਸ ਇਹੀ ਪੈਲੀਆਂ ਦੇ ਵਿੱਚ ਇੱਕ ਦੋ ਕੰਮ ਕਰ ਲਿਆ ਤੇ ਮੁੜ ਕੇ ਸਾਰਾ ਦਿਨ ਵਿਹਲੇ। ਤੇ ਜੇ ਜੋਤ ਵਾ ਉਹ ਵੀ ਸਾਰਾ ਦਿਨ ਵਿਹਲੀ ਰਹਿੰਦੀ ਸੀ ਘਰੇ। ਚੱਲ ਇਹ ਆ ਵੀ ਹੁਣ ਆਪਣੇ ਆਰੇ ਲੱਗੇ ਆ, ਜੋਬਨ ਵੀ ਆਪਣੇ ਕੰਮ ਤੇ ਜਾਂਦਾ ਵਾ, ਜੋਤ ਨੇ ਵੀ ਆਪਣਾ ਟੈਸਟ ਕਲੀਅਰ ਕਰ ਲਿਆ ਵਾ। ਜੇ ਹੁਣ ਉਹਦੇ ਵਿੱਚੋਂ ਮੰਨ ਲਾ ਪਾਸ ਹੋ ਗਈ ਤੇ ਅਕਸਰ ਉਹਨੂੰ ਨੌਕਰੀ ਮਿਲ ਹੀ ਜਾਣੀ ਆ। ਹੁਣ ਉਹਨਾਂ ਜੇ ਆਪਣਾ ਆਪ ਦੇ ਆ ਕਰਨ ਕੁਛ ਨਾ ਕੁਛ ਵੀ ਅਸੀਂ ਕੁਛ ਕਰਨਾ ਵਾ, ਤੇ ਉਹਨਾਂ ਨੂੰ ਹੁਣ ਕਰ ਲੈਣ ਦਿਓ। ਤੇ ਕੋਈ ਨਹੀਂ, ਬਾਕੀ ਆਪਾਂ ਬਾਅਦ ਵਿੱਚ ਉਹਨਾਂ ਨੂੰ ਘਰ ਖੜਾਂਗੇ, ਇਦਾਂ ਦੀ ਕੋਈ ਗੱਲ ਨਹੀਂ ਆ। ਚੱਲ ਇਹ ਵੀ ਉਦੋਂ ਤੱਕ ਆਪਣੀ ਮਿਹਨਤ ਕਰਕੇ ਥੋੜੇ ਬਹੁਤੇ ਸਟੈਂਡ ਹੋ ਜਾਣਗੇ।
ਜੋਬਨ ਵੀ ਮੈਨੂੰ ਇਹੋ ਗੱਲ ਕਹਿਣ ਡਿਆ ਸੀ ਤੇ ਪਰ ਮੈਂ ਤੇ ਉਹਨੂੰ ਨਾ ਕਰਤੀ ਹੈ। ਮੈਂ ਵੀ ਕੋਈ ਗੱਲ ਨਹੀਂ, ਬਾਕੀ ਕੰਮ ਹੁੰਦੇ ਰਹਿਣਗੇ, ਤੂੰ ਪਹਿਲਾਂ ਇੱਥੇ ਆ।
ਵੇਖੋ ਹੁਣ ਤੇ ਉਹ ਆਪਣੇ ਕੰਮ ਵਿੱਚ ਰੁੱਝੇ ਆ ਉੱਥੇ ਦੋਵੇਂ ਜਾਣੇ, ਤੇ ਮੁੜ ਕੇ ਜਦੋਂ ਘਰ ਆ ਗਏ ਨਾ ਫੇਰ ਬਾਰ-ਬਾਰ ਉਹਨਾਂ ਨੂੰ ਨਾ ਉਹ ਗੱਲਾਂ ਮਨ ਵਿੱਚ ਤਾਜ਼ਾ ਹੋਣੀਆਂ ਵਾ।
ਉਹ ਇਹ ਕੰਮ ਰੁਪਿੰਦਰ ਹੋਣਾ ਹੀ ਨਹੀਂ ਸੀ। ਜੇ ਤੂੰ ਮੈਨੂੰ ਗੇਤਾ ਦੱਸ ਦਿੰਦੀ ਨਾ ਤੇ ਉਦੋਂ ਹੀ ਸਾਰੇ ਹੱਲ ਹੋ ਜਾਣੇ ਸੀ।
ਤੂੰ ਦੱਸਿਆ ਬੜੀ ਲੇਟ ਵਾ ਤੇ।
ਮੈਂ ਤੇ ਮੈਂ ਤੁਹਾਨੂੰ ਕਹਿਣ ਤੇ ਦਈ ਆ ਕੱਲ ਦੀ ਵੀ ਮੈਂ ਤੇ ਤਾਂ ਨਹੀਂ ਦੱਸਿਆ ਵੀ ਇੱਥੇ ਨਵਾਂ ਸਮਾਂ ਕੰਮ ਹੀ। ਜੇ ਹੁਣ ਮੈਂ ਦੀਦੀ ਹੁਣਾਂ ਨਾਲ ਗੱਲ ਕਰਦੀ, ਉਹਨਾਂ ਦੇ ਮਨ ਵਿੱਚ ਹੋਣਾ ਸੀ ਖਰੇ ਇਹ ਸਾਰਾ ਪਰਿਵਾਰ ਹੈ ਹੀ ਇਦਾਂ ਦੇ ਆ, ਕੀ ਪਤਾ ਇਹ ਵੀ ਇਦਾਂ ਦੀ ਹੋਈ, ਇਹ ਵੀ ਉਹਨਾਂ ਚੋਂ ਹੀ ਆਈ ਆ। ਮੈਂ ਤੇ ਤਾਂ ਕਰਕੇ ਨਹੀਂ ਸੀ ਗੱਲ ਕੀਤੀ ਵੀ ਚੱਲ ਜਿਹੜਾ ਟਾਈਮ ਲੰਘਦਾ ਪਹਿਲਾਂ ਲੰਘਾ ਹੀ ਲੈਨੇ ਆ।
ਉਹ ਚੱਲ ਕੋਈ ਗੱਲ ਨਹੀਂ, ਇਹ ਵੀ ਤੇਰੀ ਬੜੀ ਹਿੰਮਤ ਵਾ ਵੀ ਜਿਹੜਾ ਹੁਣ ਤੂੰ ਮੈਨੂੰ ਦੱਸਤਾ ਵਾ। ਬਾਕੀ ਰਹੀ ਗੱਲ ਹੁਣ ਜਿਹੜੀ ਗਾਂਹ ਤੋਂ ਕੋਈ ਵੀ ਗੱਲ ਹੋਣੀ ਆ ਨਾ, ਤੂੰ ਮੈਨੂੰ ਦੱਸ ਦੇਣੀ ਆ। ਇਹ ਨਹੀਂ ਟੈਨਸ਼ਨ ਲੈਣੀ ਵੀ ਉਹਨੇ ਮੇਰੇ ਨਾਲ ਗੁੱਸੇ ਹੋ ਜਾਣਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੂੰਗੀ। ਚੱਲ ਇਹ ਆ ਕਿ ਪਹਿਲਾਂ ਜਿਹੜੀ ਗਲਤੀ ਹੋ ਗਈ ਹੈ ਨਾ, ਉਹਦੇ ਵਾਸਤੇ ਫੇਰ ਮਾਫੀ ਚਾਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਤੂੰ ਟੈਨਸ਼ਨ ਨਾ ਲੈ। ਤੇ ਮੈਂ ਜੋਬਨ ਨੂੰ ਫਿਰ ਫੋਨ ਕਰ ਦਿੰਦਾ ਵਾ ਵੀ ਰੁਪਿੰਦਰ ਇਦਾਂ ਕਹਿਣ ਡਈ ਆ ਗਾੜੀ ਵੇਖ ਲਓ ਪਰ ਆਪਣੀ ਮਰਜ਼ੀ ਫਿਰ।
ਚੱਲ ਜੋਬਨ, ਤੁਸੀਂ ਉਹਨੂੰ ਜ਼ਰੂਰ ਫੋਨ ਲਾਉਣਾ, ਤੁਸੀਂ ਹਾਲੇ ਉਹਨਾਂ ਨਾਲ ਗੱਲ ਕੋਈ ਛੇੜੋ ਹੀ ਨਾ। ਜੋ ਜੋ ਹੋ ਗਿਆ ਪਿੱਛੇ ਹੋ ਗਿਆ ਵਾ।
ਉਹ ਗੱਲ ਤੇ ਉਹਨਾਂ ਮੈਂ ਕਰ ਲਈ ਆ ਹੁਣ।
ਚੱਲ ਉਹਦੇ ਨਾਲ ਹਾਲੇ ਇਹੋ ਗੱਲ ਹੋਈ ਆ ਵੀ ਇਹਨੂੰ ਪਤਾ ਲੱਗ ਗਿਆ ਆ ਵੀ ਤੁਹਾਡੇ ਵੱਲੋਂ ਹੀ ਵੀ ਪਤਾ ਲੱਗ ਗਿਆ ਇਹ ਗੱਲ ਦਾ, ਪਰ ਇਹ ਵੀ ਉਹਨਾਂ ਦੇ ਘਰ ਵਾਲੀ ਗੱਲ ਹਾਲੇ ਕਰੋ ਹੀ ਨਾ ਤੁਸੀਂ, ਵੀ ਚਾਹੇ ਘਰ ਜਾਣਾ ਵਾ ਚਾਹੇ ਨਹੀਂ ਜਾਣਾ, ਹਾਲੇ ਉਹ ਜਿਹੜਾ ਕੰਮ ਕਰਨ ਦਿਆ ਉਹਨੂੰ ਕਰਨ ਦਓ ਉੱਥੇ।
ਆਹੋ। ਚੱਲ ਕੋਈ ਗੱਲ ਨਹੀਂ, ਜੇ ਫੋਨ ਆ ਵੀ ਜਾਊਗਾ ਨਾ ਉਹਦਾ ਤੇ ਮੈਂ ਉਹਨੂੰ ਕਹਿ ਦੂੰਗਾ ਵੀ ਰਿਜ਼ਲਟ ਆ ਲੈਣ ਦੇ ਤੇ ਫਿਰ ਵੇਖ ਲੈਂਦੇ ਆ।
ਕੋਈ ਕੋਈ ਗੱਲ ਨਹੀਂ, ਅਸੀਂ ਘਰ ਉਹਨਾਂ ਨੂੰ ਖੜਾਂਗੇ, ਏਡੀ ਗੱਲ ਕਿਹੜੀ ਨਹੀਂ ਖੜਨਾ ਹੈਗਾ। ਘਰ ਉਹਦਾ ਹੀ ਹੈ, ਨਾਲੇ ਉਹਨੇ ਹੀ ਉੱਥੇ ਜਾਣਾ ਵਾ। ਨਾਲੇ ਇਹ ਆ ਵੀ ਮਿਹਨਤ ਕਰ ਲੂਗਾ ਥੋੜੀ ਬਹੁਤੀ ਤੇ ਨਾਲੇ ਆਪਣਾ ਜਾ ਕੇ ਘਰ ਬਣਾਉਣ ਵਾਲਾ ਬਣੂਗਾ।
ਚੱਲ ਕੋਈ ਗੱਲ ਨਹੀਂ, ਇਦਾਂ ਕਰ ਲੈਂਦੇ ਆ।
ਠੀਕ ਆ ਨਾ? ਚੱਲ ਇਹ ਆ ਵੀ ਹੁਣ ਗੱਲ ਨਾ ਕਰਿਓ, ਵੇਖ ਲਓ, ਨਾਲੇ ਮੰਮੀ ਹੁਣਾਂ ਨੂੰ ਫੋਨ ਨਾ ਲਾਇਓ।
ਉਹ ਨਹੀਂ ਲਾਉਂਦਾ।
ਆਹੋ।
ਆਹੋ, ਜਾਂ ਚਾਹ ਲੈ ਆ ਫਿਰ ਘੁੱਟ ਪਾ ਕੇ।
ਚੱਲ ਬੈਠੋ ਫਿਰ।
ਗੱਲ ਤੇ ਰੁਪਿੰਦਰ ਦੀ ਵੀ ਸਹੀ ਆ ਵੀ ਜੋਤ ਵੀ ਕਿਸੇ ਪਾਸੇ ਲੱਗ ਜਾਊਗੀ ਤੇ ਜੋਬਨ ਨੇ ਵੀ ਮੇਰੇ ਨਾਲ ਜਾਣ ਡਿਆ ਪੈਣਾ। ਚੱਲ ਇਹ ਆ ਦੋਵੇਂ ਜੀ ਕਮਾਉਣ ਡੈ ਪੈਣਗੇ ਤੇ ਫਿਰ ਦੂਜੀ ਗੱਲ ਦਾ ਵੀ ਹੱਲ ਲੱਭ ਲਾਂਗੇ। ਇਦਾਂ ਹੀ ਕਰ ਲੈਂਦੇ ਆ। ਹੁਣ ਫੋਨ ਆਊਗਾ ਨਾ ਤੇ ਉਹਨੂੰ ਫਿਰ ਮਨਾ ਕਰ ਦੂੰਗਾ ਵੀ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਚੱਲ ਤੇ ਫਿਰ ਅਗਲੇ ਹਫ਼ਤੇ ਵੇਖਾਂਗੇ।
ਚਲ ਦਾਲ ਤੇ ਬਣ ਗਈ ਆ, ਫੁਲਕੇ ਰਹਿ ਗਏ, ਉਹ ਵੀ ਬਣਾ ਲੈਣੀ ਆ।
ਦੀਦੀ,
ਆਜਾ ਰੁਪਿੰਦਰ।
ਕੀ ਕਰਨ ਦੇ ਆ?
ਮੈਂ ਦਾਲ ਬਣਾ ਕੇ ਹਟੀ ਸੀ ਤੇ ਮੈਂ ਕਿਹਾ ਚੱਲ ਫੁਲਕੇ ਬਣਾ ਲੈਣੀ ਆ।
ਅੱਛਾ ਅੱਛਾ, ਚੱਲ ਤੁਸੀਂ ਮੈਨੂੰ ਆਵਾਜ਼ ਦੇ ਦਿੰਦੇ।
ਚੱਲ ਕੋਈ ਨਹੀਂ, ਫੁਲਕੇ ਤੇ ਝੱਟ ਬਣ ਜਾਣੇ ਆ। ਤੇ ਕਰ ਲਿਆ ਕੰਮ ਤੂੰ?
ਹਾਂਜੀ, ਕੰਮ ਸਾਫ ਸਫਾਈ ਦਾ ਤੇ ਹੋ ਹੀ ਗਿਆ ਵਾ ਸਾਰਾ, ਬਸ ਕੱਪੜੇ ਰਹਿ ਗਏ ਸੀ ਤੇ ਉਹ ਮੈਂ ਚੱਲ ਬਾਅਦ 'ਚ ਧੋ ਲੈਨੇ ਆ। ਹੈ ਨੀ ਮੌਸਮ ਜਾਊ ਬਾਹਰ, ਮੈਂ ਜ਼ਿਆਦਾ ਬਾਰਿਸ਼ ਜੀ ਆ ਜਾਣੀ ਚੱਲ।
ਚਲੋ ਠੀਕ ਠੀਕ ਆ।
ਹਾਂ,
ਤੇ ਪਿੰਡੋਂ ਆਇਆ ਫੋਨ?
ਪਿੰਡੋਂ ਨਹੀਂ ਹਾਲੇ ਨੀਗਾ ਆਇਆ ਹੈਗਾ, ਕੱਲ ਦਾ ਹੀ ਆਇਆ ਵਾ।
ਤੇ ਕਰ ਲੱਗੀ ਪੁੱਛ ਲੈਣਾ ਸੀ, ਡੈਡੀ ਠੀਕ ਨਹੀਂ ਹੈਗੇ?
ਸੋ ਕਰਨਾ ਵਾ, ਇੱਕ ਤੇ ਮੈਨੂੰ ਇਹਨਾਂ ਦੀ ਟੈਨਸ਼ਨ ਪਈ ਸੀ ਵੀ ਇਹਨਾਂ ਨੇ ਪਤਾ ਨਹੀਂ ਕੀ ਕਹਿਣਾ ਵਾ ਤੇ ਕੀ ਨਹੀਂ। ਚੱਲ ਇਹ ਆ ਵੀ ਉਦਾਂ ਦੀਦੀ ਹੁਣ ਇਹਨਾਂ ਨਾਲ ਮੈਂ ਗੱਲ ਕੀਤੀ ਆ ਨਾ, ਤੇ ਹੁਣ ਉਦਾਂ ਥੋੜੇ ਜਿਹੇ ਖੁਸ਼ ਵਾ, ਨਹੀਂ ਤੇ ਕੱਲ ਤੇ ਗੁੱਸੇ ਦੇ ਵਿੱਚ ਹੀ ਬੜੇ ਸੀ ਇਹ।
ਚਲ ਮੈਂ ਤਾਂ ਤੈਨੂੰ ਰੁਪਿੰਦਰ ਸਮਝਾਇਆ ਸੀ ਨਾ, ਲਵਲੀ ਨੇ ਕੁਛ ਨਹੀਂ ਕਹਿਣਾ, ਅਸੀਂ ਸਾਰੇ ਸਮਝਾਵਾਂਗੇ ਨਾ।
ਆ ਹਾਂਜੀ।
ਚਲ ਜੋ ਵੀ ਹੋਇਆ, ਚਲ ਠੀਕ ਹੋ ਗਿਆ ਵਾ।
ਆਹੋ ਹੈ ਤਾਂ ਸਹੀ ਆ, ਪਰ ਇਹ ਆਖਣ ਦੀ ਸੀ ਕਿ ਜੋਬਨ ਨੂੰ ਵੀ ਖਰੇ ਕੀਤਾ ਸੀ ਫੋਨ ਇਹਨਾਂ ਨੇ, ਤੇ ਉਹਨਾਂ ਦੇ ਵਿਚਾਰਿਆਂ ਨੇ ਗੜੀਆਂ ਬਹਾਨਾ ਹੀ ਮਾਰਨਾ ਸੀ।
ਆਹੋ, ਉਹਨੇ ਤੇ ਫਿਰ ਬਹਾਨਾ ਹੀ ਮਾਰਨਾ।
ਆਪ ਡੈਡੀ ਹੈ ਨਹੀਂ ਆ ਘਰੇ, ਚਾਹੇ ਕਿੱਦਾਂ, ਉਹਨੂੰ ਥੋੜਾ ਇੰਨੀ ਗੱਲ ਦਾ ਪਤਾ ਸੀ ਵੀ ਚਾਹੇ ਇਹਨਾਂ ਦੀ ਗੱਲ ਵੀ ਘਰ ਦੇ ਵਿੱਚ ਇਹ ਵਾਲੀ ਹੋ ਗਈ ਹੈ ਚਾਹੇ ਕਿੱਦਾਂ ਵਾ।
ਹੂੰ ਹੂੰ।
ਤੇ ਮੈਂ ਤੇ ਦੀਦੀ ਹੁਣ ਇਹਨਾਂ ਨੂੰ ਇਹੋ ਹੀ ਆਖਿਆ ਸੀ ਵੀ ਕਿਤੇ ਹੁਣ ਮੰਮੀ ਹੁਣਾਂ ਨੂੰ ਨਾ ਦੱਸ ਦਿਓ ਪਿੰਡ, ਕਿਉਂਕਿ ਉਹ ਆ ਸਿਆਣੇ ਬਿਆਣੇ ਤੇ ਉਹਨਾਂ ਨੇ ਇਹ ਗੱਲ ਦੇ ਵਿੱਚ ਬੇਇੱਜ਼ਤੀ ਮਹਿਸੂਸ ਕਰਨੀ ਆ ਆਪਣੀ ਵੀ ਹਨਾ, ਵੀ ਨਹੁੰ ਪੁੱਤ ਨੂੰ ਘਰੋਂ ਕੱਢਿਆ ਵਾ, ਖਰੀ ਕਿਹੜੀ ਗੱਲੋਂ ਕੱਢਿਆ, ਕਿਹੜੀ ਗੱਲੋਂ ਨਹੀਂ। ਤੇ ਫਿਰ ਜਵਾਈਆਂ ਭਾਈਆਂ ਵਿੱਚ ਤੁਹਾਨੂੰ ਪਤਾ ਫਿਰ ਇਹ ਗੱਲ ਚੰਗੀ ਨਹੀਂ ਗੀ ਲੱਗਦੀ ਹੈਗੀ। ਤੇ ਮੈਂ ਕਿਹਾ ਤੁਸੀਂ ਉਹਨਾਂ ਨੂੰ ਨਾ ਫੋਨ ਕਰਿਓ, ਚੱਲ ਤੁਸੀਂ ਹੁਣ ਜੋਬਨ ਨਾਲ ਜੇ ਗੱਲ ਜਿਹੜੀ ਕਰ ਲਈ ਹੈ ਨਾ ਤੇ ਹੁਣ ਉੱਥੇ ਹੀ ਰਹਿਣ ਦਿਓ। ਤੇ ਨਾਲੇ ਦੇ ਹੀ ਆਖਣ ਵੀ ਹੁਣ ਚੱਲ ਗਾੜੀ ਉਹਨਾਂ ਨੂੰ ਆਖੀਏ ਵੀ ਘਰ ਆ ਜਾਓ, ਵੀ ਚੱਲ ਬਥੇਰਾ ਕੁਝ ਪਿੱਛੇ ਹੋ ਗਿਆ ਵਾ। ਤੇ ਦੀਦੀ ਮੈਂ ਤੇ ਇਹਨਾਂ ਨੂੰ ਇਹੋ ਹੀ ਸਲਾਹ ਦਿੱਤੀ ਆ ਵੀ ਹਾਲੇ ਉਹਨਾਂ ਨੂੰ ਤੁਸੀਂ ਇਹ ਵਾਲਾ ਕੰਮ ਨਾ ਹੀ ਕਹੋ ਵੀ ਘਰ ਆਉਣ ਵੱਲੋਂ, ਕਿਉਂਕਿ ਹੁਣ ਵੇਖੋ ਜੋਬਨ ਵੀ ਆਪਣੀ ਮਿਹਨਤ ਕਰਨ ਦਿਆ ਵਾ, ਚੱਲ ਇਹ ਆ ਕਿ ਦਸ ਪੰਦਰਾਂ ਜਿੰਨਾ ਵੀ ਚਲੋ ਕਮਾਉਂਦਾ ਆਪਣਾ ਕੁਛ ਨਾ ਕੁਛ ਲੈ ਕੇ ਹੀ ਆਉਂਦਾ ਆ। ਤੇ ਜੋਤ ਨੇ ਵੀ ਚਲੋ ਆਪਣਾ ਟੈਸਟ ਕਲੀਅਰ ਕੀਤਾ ਵਾ, ਤੇ ਉਹਦੇ ਵਿੱਚ ਚਲੋ ਜੇ ਹੋ ਗਈ ਪਾਸ ਤੇ ਕੀ ਪਤਾ ਉਹਨੂੰ ਵੀ ਜੋਬ ਮਿਲ ਹੀ ਜਾਏ।
ਆਹੋ ਚੱਲ ਮਿਲ ਹੀ ਜਾਣੀ ਜੋਬ ਉਹਨੂੰ।
ਤੇ ਮੈਨੂੰ ਤੇ ਇਹੋ ਹੀ ਆ ਵੀ ਚੱਲ ਜੇ ਘਰ ਜਾਣਗੇ ਨਾ ਤੇ ਕੁਛ ਨਾ ਕੁਛ ਆਪਣਾ ਕਰਕੇ ਹੀ ਜਾਣ।
ਰੁਪਿੰਦਰ, ਤੂੰ ਦੱਸ ਦਿੱਤਾ ਨਾ ਸਾਰੀ ਗੱਲ, ਚੱਲ ਉਹਨੂੰ ਵੀ ਥੋੜਾ ਜਿਹਾ ਹੌਸਲਾ ਹੋ ਗਿਆ ਕਿ ਮੈਨੂੰ ਦੱਸਿਆ ਵਾ। ਜੇ ਤੂੰ ਹਜੇ ਵੀ ਲੁਕਾ ਕੇ ਰੱਖਦੀ, ਫਿਰ ਲੜਾਈ ਵਧਣੀ ਸੀ ਨਾ।
ਨਹੀਂ ਦੀਦੀ, ਗੱਲ ਤਾਂ ਤੁਹਾਡੀ ਬਿਲਕੁਲ ਠੀਕ ਵਾ, ਪਰ ਇਹ ਕਿ ਮੇਰੇ ਮਨ ਦੇ ਵਿੱਚ ਇਹੋ ਹੀ ਡਰ ਸੀ ਵੀ ਕਿਤੇ ਇਹ ਕੁਛ ਉਲਟਾ ਨਾ ਬੋਲਣ ਚਾਹੇ ਕਿੱਦਾਂ ਆ। ਪਰ ਇਹ ਆ ਵੀ ਨਹੀਂ, ਅੱਜ ਥੋੜੇ ਜਿਹੇ ਠੀਕ ਹੀ ਵੈਸੇ ਹੈ ਵੀ ਥੋੜੇ ਖੁਸ਼ ਜਿਹੇ ਸੀ, ਨਹੀਂ ਤੇ ਕੱਲ੍ਹ ਤੇ ਕਿਸੇ ਨਾਲ ਕੂਣ ਨਹੀਂ ਸੀ ਦਏ ਵੀ।
ਚੱਲ ਹੁਣ ਤੂੰ ਨਾ ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ? ਹੁਣ ਸਾਰਾ ਕੁਝ ਠੀਕ ਹੋ ਗਿਆ ਵਾ।
ਹਾਂਜੀ।
ਹੌਲੀ ਹੌਲੀ ਚੱਲ ਉਹ ਵੀ ਚੱਲ ਜਾਣਗੇ, ਕੋਈ ਗੱਲ ਨਹੀਂ, ਆਪਾਂ ਜਾ ਕੇ ਉੱਥੇ ਤੇ ਗੱਲ ਕਰਾਂਗੇ।
ਨਹੀਂ, ਮੈਂ ਕਿਹਾ ਚੱਲ ਹਾਲੇ ਨਾ ਥੋੜੇ ਹੌਸਲੇ ਜਿਹੇ ਦੇ ਨਾਲ ਜਾਵਾਂਗੇ, ਚੱਲ ਇਹ ਕਿ ਉਹ ਵੀ ਥੋੜਾ ਬਹੁਤਾ ਆਪਣਾ ਆਪ ਕੁਛ ਨਾ ਕੁਛ ਕਰ ਲੈਣ ਹਨਾ।
ਆਹੋ ਚੱਲ ਉਹ ਵੀ ਜੋਬਨ ਭਾਜੀ ਵੀ ਚੱਲ ਜਾਣ ਇੱਕ ਵਾਰੀ।
ਜਦੋਂ ਫੇਰ ਦੀਦੀ ਹੁਣ ਵੇਖੋ ਜੋ ਘਰ ਚਲ ਗਏ ਨਾ, ਮੁੜ ਕੁੜ ਕੇ ਤੁਹਾਨੂੰ ਪਤਾ ਫੇਰ ਮਨ ਦੇ ਵਿੱਚ ਬਾਰ-ਬਾਰ ਉਹੀ ਗੱਲਾਂ ਆਉਣੀਆਂ ਉਹਨਾਂ ਦੇ ਵੀ ਅਸੀਂ ਘਰ ਦੇ ਵਿੱਚ ਇੱਦਾਂ ਰਹਿੰਦੇ ਸੀ, ਸਾਡੇ ਨਾਲ ਇੱਦਾਂ ਹੋਇਆ, ਚਾਹੇ ਕਿੱਦਾਂ ਵੀ ਆ ਹਨਾ, ਮਨ 'ਚ ਗੱਲਾਂ ਤੇ ਆਉਂਦੀਆਂ ਹੀ ਆ ਬੰਦੇ ਦੇ।
ਆਹੋ ਇਹ ਤੇ ਗੱਲ ਹੈ ਵਾ।
ਤੇ ਮੈਂ ਇਹੋ ਚਾਹੁੰਦੀ ਆ ਵੀ ਚਲੋ ਜਿਹੜਾ ਉਹ ਕੰਮ ਕਰਨ ਦੇ ਆ, ਆਪਣੀ ਮਿਹਨਤ ਕਰਨ ਦੇ ਆ, ਤੇ ਚਲੋ ਬਾਬਾ ਉਹਨਾਂ ਦੀ ਮਿਹਨਤ ਨੂੰ ਫਲ ਲਾਵੇ ਤੇ ਆਪਣੇ ਚਲੋ ਵਧੀਆ ਵੀ ਕਰ ਲੈਣ, ਤੇ ਫਿਰ ਕੋਈ ਨੀ ਉਹਨਾਂ ਨੂੰ ਆਖਾਂਗੇ ਵੀ ਚੱਲ ਘਰ ਆ ਜਾਓ, ਉਹਨਾਂ ਨੇ ਘਰ ਆਉਣਾ ਵਾ।
ਆਹੋ ਚੱਲ ਜੋਬਨ ਭਾਜੀ ਨੂੰ ਇੱਕ ਵਾਰੀ ਕੰਮ ਮਿਲ ਜੇ, ਲਵਲੀ ਦੇ ਨਾਲ ਜਾਣਾ ਹੀ ਆ ਉਹਨੇ।
ਹਾਂਜੀ। ਤਾਂ ਕਰਕੇ ਹੀ ਮੈਂ ਕਹਿਣ ਦਈ ਸੀ ਨਾ, ਤੇ ਇਹਨਾਂ ਨੂੰ ਵੀ ਹੁਣ ਮੈਂ ਕਹਿ ਕੇ ਆਈ, ਮੈਂ ਕਿਹਾ ਚਲੋ ਹੁਣ ਉਹਨਾਂ ਨੂੰ ਫੋਨ ਨਾ ਲਾਇਓ ਬਾਰ-ਬਾਰ, ਚੱਲ ਜਿਹੜੀ ਗੱਲ ਪਤਾ ਲੱਗ ਗਈ ਉਹ ਤਾਂ ਲੱਗ ਗਈ।
ਆਹੋ ਫਿਰ ਇੱਦਾਂ ਚੰਗੇ ਨਹੀਂ ਲੱਗੀਦਾ ਐਵੇਂ ਐਵੇਂ ਗੱਲ ਵਧੇ।
ਹਾਂਜੀ, ਫਿਰ ਅਗਲਾ ਮਨ ਦੇ ਵਿੱਚ ਸੋਚੂਗਾ ਵੀ ਖਰੇ ਕਿਉਂ ਬਾਰ-ਬਾਰ ਭਾਜੀ ਇੱਦਾਂ ਗੱਲ ਕਰਦੇ।
ਆਹੋ ਸਾਡੇ ਘਰ ਦਾ ਮਸਲਾ ਵਾ ਐਵੇਂ ਜਾਣ ਕੇ।
ਹਾਂਜੀ।
ਚੱਲ ਕੋਈ ਗੱਲ ਨਹੀਂ, ਤੂੰ ਵੇਖ ਲੈ ਕੰਮ ਤੇ ਮੈਂ ਰੋਟੀ ਬਣਾਵਾਂ, ਠੀਕ ਆ?
ਨਹੀਂ, ਕੰਮ ਤੇ ਵੈਸੇ ਹੋ ਹੀ ਗਿਆ ਤਕਰੀਬਨ ਸਾਰਾ, ਕੋਈ ਨਹੀਂ ਮੈਂ ਲਵਾ ਦਿੰਦੀ ਤੁਹਾਡੇ ਨਾਲ ਫੁਲਕੇ ਤੇ ਤੁਸੀਂ ਫੜਾ ਦਿਓ ਫਿਰ।
ਹਾਂ ਚੱਲ ਕੋਈ ਨਹੀਂ।
ਆ।
ਮੈਂ ਤੇ ਸੋਚਿਆ ਸੀ ਵੀ ਰੁਪਿੰਦਰ ਆਊਗੀ, ਆਪਣੀ ਧੀ ਆ, ਸਾਡਾ ਪਾਸਾ ਥੱਲਿਆ ਕਰੂਗੀ। ਚੱਲ ਜੋ ਬੰਦੇ ਤੇ ਕੋਈ ਆਸ ਨੀ ਗੀ ਤਾਂ ਆਪਣੇ ਧੀਆਂ ਪੁੱਤਾਂ ਤੇ ਤਾਂ ਹੁੰਦੀ ਆ ਨਾ। ਪਰ ਰੁਪਿੰਦਰ ਨੇ ਤੇ ਨਾ ਜੋਬਨ ਨਾਲੋਂ ਵੀ ਵੱਧ ਕਰਕੇ ਦੱਸੀ।
ਰਮਨ, ਮੇਰੀ ਗੱਲ ਸੁਣ ਲਾ, ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਵਾ ਨਾ, ਨਾ ਧੀ ਹੈ ਤੇ ਨਾ ਪੁੱਤ ਵਾ। ਜਿੰਨਾ ਚਿਰ ਸਾਡੇ ਹੱਥ ਪੈਰ ਚੱਲਦੇ ਆ ਨਾ, ਉਨਾ ਚਿਰ ਹੀ ਆ, ਨਹੀਂ ਤਾਂ ਕੋਈ ਨਹੀਂ ਉਹ ਪੁੱਛਦਾ। ਤੂੰ ਹੁਣ ਵੇਖ ਲਾ, ਜਿੱਦਾਂ ਦਾ ਬਿਮਾਰ ਪਿਆ ਵਾ, ਨਾ ਕੁੜੀ ਨੇ ਫੋਨ ਕੀਤਾ ਅਤੇ ਨਾ ਇੱਥੇ ਪਤਾ ਲੈਣ ਹੀ ਆਈ ਉਹ।
ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰੋ। ਮੇਰਾ ਇਰਾਦਾ ਜਾ ਕੇ ਤੁਹਾਡੇ ਟੈਸਟ ਕਰਵਾਈ ਆਈਏ ਫੇਰ।
ਰਮਨ, ਤੂੰ ਕਾਹਦੇ ਟੈਸਟ ਕਰਾਏਂਗੀ? ਮੈਂ ਜਿਸ ਤਰ੍ਹਾਂ ਉੱਠ ਕੇ ਬਹਿੰਦਾ ਵਾਂ ਤੇ ਯਕਦਮ ਚੱਕਰ ਜਿਹੇ ਆ ਜਾਂਦੇ ਆ, ਅਤੇ ਮੈਨੂੰ ਇਹ ਆ ਵੀ ਕਿਤੇ ਡਿੱਗ ਕੇ ਤੇ ਹੋਰ ਸੱਟ ਪੇਟ ਨਾ ਲੱਗ ਜੇ।
ਉਹ ਨਹੀਂ ਲੱਗਦੀ ਸੱਟ, ਹੁਣ ਟੈਸਟ ਕਰਵਾਵਾਂਗੇ, ਸਾਨੂੰ ਪਤਾ ਲੱਗੂਗਾ, ਫੇਰ ਹੀ ਦਵਾਈ ਉਸ ਹਿਸਾਬ ਨਾਲ ਚਲਾਵਾਂਗੇ ਗਾੜੀ।
ਰਮਨ, ਟੈਸਟ ਕਰਾਉਣੇ ਕਾਹਦੇ ਆ, ਪੈਸਾ ਤਾਂ ਕੋਲ ਕੋਈ ਨਹੀਂ ਆ। ਮੈਨੂੰ ਇਹ ਆ ਵੀ ਜੇ ਅਸੀਂ ਉੱਥੇ ਚੱਲ ਗਏ ਅਤੇ ਜੇ ਪੈਸੇ ਵੱਧ ਬਣ ਗਏ ਤਾਂ ਮੁੜ ਕੇ ਦੇਣੇ ਕਿੱਥੋਂ ਆ? ਤੂੰ ਰਹਿਣ ਦੇ, ਮੈਂ ਹੁਣ ਠੀਕ ਹੀ ਆ, ਆਪੇ ਹੋ ਜਾਣਾ ਮੈਂ ਠੀਕ।
ਇੱਦਾਂ ਕਿੱਦਾਂ ਠੀਕ ਹੋ ਜਾਣਾ ਵਾ ਦਵਾਈ ਤੋਂ ਬਿਨਾਂ? ਚੋਰਾ ਤੇ ਮੈਨੂੰ ਵੀ ਇਹੋ ਵੱਢ ਵੱਢ ਕੇ ਖਾਂਦਾ ਵਾ। ਅੱਜ ਮੁੰਡਾ ਇੱਥੇ ਹੁੰਦਾ, ਚੱਲ ਆੜ੍ਹਤੀਏ ਕੋਲ ਲਿਆਉਂਦਾ, ਜਿੱਥੋਂ ਮਰਜ਼ੀ ਪੈਸੇ ਫੜ ਕੇ ਲਿਆਉਂਦਾ, ਤੁਹਾਨੂੰ ਨਾਲ ਚੁੱਕ ਕੇ ਖੜਦਾ, ਦਵਾਈ ਦਾਰੂ ਤੇ ਤੁਹਾਡਾ ਕਰਦਾ ਨਾ। ਹੁਣ ਪੈਸਿਆਂ ਦਾ ਫਿਕਰ ਵੀ ਮੈਨੂੰ ਆ ਤੇ ਦਵਾਈ ਦਾ ਵੀ ਮੈਨੂੰ ਆ ਵੀ ਕਿੱਥੇ ਲੈ ਕੇ ਜਾਵਾਂ, ਕੀ ਕਰਾਂ, ਕੋਈ ਸਲਾਹ ਦੇਣ ਵਾਲਾ ਵੀ ਹੈ ਨਹੀਂ ਆ। ਇੱਕ ਮੇਰਾ ਇਰਾਦਾ ਬਣਦਾ ਉਹਨੂੰ ਫੋਨ ਕਰਕੇ ਨਾ ਦੱਸਾਂ ਵੀ ਡੈਡੀ ਤੇਰੇ ਠੀਕ ਨਹੀਂ ਗੇ, ਭਲਾ ਵੇਖ ਲਾਂਗੇ ਆਉਂਦਾ ਵਾ ਕਿ ਨਹੀਂ ਆਉਂਦਾ।
ਰਮਨ, ਉਹਨੂੰ ਫੋਨ ਕਰਨ ਦਾ ਫਾਇਦਾ ਕੋਈ ਨਹੀਂ ਆ। ਅਸੀਂ ਉੱਥੇ ਜਾਂਦੇ ਰਹੇ ਹਾਂ ਅਤੇ ਉਹ ਤਾਂ ਨਹੀਂ ਆਉਂਦਾ ਰਿਹਾ। ਇੱਥੇ ਆਇਆ ਸੀ, ਤੇਰੇ ਹੁੰਦਿਆਂ ਮੈਂ ਕਿੰਨੀ ਵਾਰੀ ਇਹਨੂੰ ਕਿਹਾ ਸੀ, ਪੁੱਤ ਨਾ ਜਾ, ਨਾ ਜਾ, ਜੋ ਜੋ ਹੋ ਗਿਆ ਪਿੱਛੇ ਛੱਡ ਉਹ ਗੱਲ ਨੂੰ, ਪਰ ਉਹ ਨਹੀਂ ਹਟਿਆ।
ਚਲੋ ਜੇ ਆਪਾਂ ਦੱਸਾਂਗੇ ਫੇਰ ਹੀ ਉਹਨੂੰ ਪਤਾ ਲੱਗੂਗਾ। ਇਦਾਂ ਉਹਨੇ ਕਹਿਣਾ ਵੀ ਤੁਸੀਂ ਕਿਹੜਾ ਦੱਸਿਆ, ਮੈਨੂੰ ਦੱਸ ਦੇ ਤੇ ਮੈਂ ਆਉਂਦਾ, ਮੈਂ ਖਬਰਸਾਰ ਲੈਂਦਾ।
ਮੇਰੀ ਗੱਲ ਸੁਣ, ਸਾਡੇ ਦੱਸਣ ਦੀ ਬਹੁਤੀ ਗੱਲ ਵਾ? ਰੁਪਿੰਦਰ ਨੂੰ ਮਿੰਟ ਮਿੰਟ 'ਤੇ ਫੋਨ ਕਰਦਾ ਵੀ ਭੈਣ ਕੀ ਹਾਲ ਆ, ਕਿੱਦਾਂ ਵਾ ਤੂੰ, ਅਤੇ ਰੁਪਿੰਦਰ ਨੇ ਨਾ ਦੱਸਿਆ ਹੋਊਗਾ ਵੀ ਡੈਡੀ ਠੀਕ ਨਹੀਂ ਆ, ਤੂੰ ਪਿੰਡ ਜਾ।
ਕੀ ਪਤਾ ਹੁਣ ਰੁਪਿੰਦਰ ਨੇ ਇਹ ਗੱਲ ਦੱਸਣੀ ਵੀ ਮੈਂ ਦੱਸੀ ਆ, ਪਰ ਇੱਕ ਵਾਰਾਂ ਤਾਂ ਫਰਜ਼ ਸਾਡਾ ਬਣਦਾ ਦੱਸਣ ਦਾ। ਗਾੜੀ ਅਗਲੇ ਦੀ ਮਰਜ਼ੀ ਆ ਵੀ ਉਹਨੇ ਆਉਣਾ ਕਿ ਨਹੀਂ ਆਉਣਾ। ਕੱਲ ਨੂੰ ਸਾਨੂੰ ਝੂਠਿਆਂ ਨਾ ਕਰੂਗਾ ਵੀ ਤੁਸੀਂ ਕਿਹੜਾ ਫੋਨ ਕਰਕੇ ਦੱਸਿਆ ਸੀ। ਨਾਲੇ ਪਤਾ ਲੱਗ ਜੂਗਾ ਵੀ ਪਿਓ ਸਮਝਦਾ ਵੀ ਆ ਕਿ ਜਾਂ ਨਹੀਂ।
ਜੇ ਰਮਨ ਪਿਓ ਸਮਝਦਾ ਹੁੰਦਾ, ਮੈਂ ਦੋ ਤਿੰਨ ਵਾਰੀ ਗਿਆ, ਇੱਕ ਵਾਰੀ ਤੈਨੂੰ ਵੀ ਲੈ ਕੇ ਨਾਲ ਗਿਆ ਵੀ ਆ ਚੱਲੀਏ, ਅਤੇ ਉਦੋਂ ਨਹੀਂ ਆਇਆ ਅਤੇ ਹੁਣ ਉਹਨੇ ਕਿੱਥੋਂ ਆਉਣਾ? ਹੁਣ ਤਾਂ ਉਹਨੇ ਬਿਲਕੁਲ ਕਹਿ ਦੇਣਾ ਵੀ ਨਹੀਂ, ਮੇਰਾ ਟਾਈਮ ਹੀ ਹੈ ਨਹੀਂ।
ਚੱਲ ਕੋਈ ਗੱਲ ਨਹੀਂ, ਨਾ ਆਉਣਗੇ ਨਾ ਨਾ ਸਹੀ, ਕੋਈ ਨਹੀਂ, ਥੋੜੀ ਜਿਹੀ ਪੈਲੀ ਗਹਿਣੇ ਪਾ ਦਾਂਗੇ। ਹੁਣ ਫਿਰ ਕੀ ਕਰਨਾ, ਇਲਾਜ ਤੇ ਕਰਾਉਣਾ ਹੀ ਆ ਨਾ, ਦਵਾਈ ਦਾਰੂ ਤੇ ਲਿਆਉਣਾ ਹੀ ਆ।
ਓਏ ਆਹੋ, ਉਹ ਤਾਂ ਤੇਰੀ ਗੱਲ ਠੀਕ ਵਾ।
ਹੁਣ ਇਹ ਥੋੜਾ ਵੀ ਪੈਸਿਆਂ ਖਣੋਂ ਕੋਈ ਦਵਾਈ ਦਾਰੂ ਹੀ ਨਹੀਂ ਗਾ ਲੈ ਕੇ ਆਉਣਾ ਸੀ।
ਚੱਲ ਅਸੀਂ ਆਪਣੇ ਥਾਂ ਸੱਚੇ ਹੋ ਜਾਂਦੇ ਹਾਂ। ਇੱਕ ਵਾਰੀ ਫੋਨ
ਨਹੀਂ ਤੇ ਉਦਾਂ ਵੀ ਤੇ ਪੈਲੀ ਉਹਨਾਂ ਧੀਆਂ ਪੁੱਤਾਂ ਦੀ ਆ ਨਾ, ਰੁਪਿੰਦਰ ਦੀ ਆ। ਤੇ ਜਦੋਂ ਉਹਨਾਂ ਨੂੰ ਸਾਡੀ ਸਾਰ ਨਹੀਂ ਗੀ ਹੈਗੀ ਵੀ ਸਾਡਾ ਮਾਂ ਪਿਓ ਵਾ, ਤੇ ਅਸੀਂ ਕਾਹਦਾ ਕਰਕੇ ਅੰਤਰਾ ਜੋੜ ਜੋੜ ਕੇ ਮਰਦੇ ਫਿਰਨਾ? ਅਸੀਂ ਵੀ ਆਪਣਾ ਵੇਖਨੇ ਆ ਫਿਰ।
ਜੇ ਰਮਨ ਤੂੰ ਫੋਨ ਕਰਕੇ ਇੱਕ ਵਾਰੀ ਪੁੱਛ ਲਾ, ਮੰਨਦਾ ਤਾਂ ਠੀਕ ਆ ਅਤੇ ਨਹੀਂ ਨਾ ਤਾਂ ਅਸੀਂ ਜਿਹੜੀ ਹੈਗੀ ਆ ਨਾ ਪੈਲੀ ਗੁਰਦੁਆਰੇ ਦੇ ਨਾਂ ਲਾ ਦੇਣੀ ਆ, ਨਾ ਅਸੀਂ ਮੁੰਡੇ ਨੂੰ ਦੇਣੀ ਆ ਅਤੇ ਨਾ ਹੀ ਕੁੜੀ ਨੂੰ ਦੇਣੀ ਆ।
ਚਲੋ ਕੋਈ ਨਹੀਂ, ਇਹ ਤਾਂ ਬਾਅਦ ਦੀਆਂ ਗੱਲਾਂ ਵਾ।
ਅਸੀਂ ਉੱਥੇ ਰਵਾਂਗੇ ਤੇ ਆਪਣਾ ਰੋਟੀ ਪਾਣੀ ਖਾਈ ਜਾਵਾਂਗੇ। ਹੁਣ ਇਹਨਾਂ ਦੇ ਹੱਥਾਂ ਵੱਲ ਕਿੰਨਾ ਕੁ ਚਿਰ ਵੇਖਣਾ?
ਇੰਨੀ ਛੇਤੀ ਨਾ ਢੇਰੀ ਨਹੀਂ ਢਾਈ ਦੀ ਹੁੰਦੀ, ਇਦਾਂ ਨਹੀਂ ਸੋਚੀਦਾ ਹੁੰਦਾ। ਪਹਿਲਾਂ ਦਵਾਈ ਲਿਆਓ, ਠੀਕ ਹੋ, ਸਾਰੇ ਕੰਮ ਠੀਕ ਹੋ ਜਾਣੇ ਆ। ਆਪਣੇ ਘਰ ਰਵਾਂਗੇ, ਗੁਰਦੁਆਰੇ ਅਸੀਂ ਕਿਉਂ ਜਾਣਾ ਵਾ?
ਮੈਨੂੰ ਤਾਂ ਇਹ ਹੀ ਵੀ ਚੱਲ ਕਿਤੇ ਘਰ ਬਾਹਰ ਬਣਾਉਂਦੇ ਆ, ਕਈ ਕੰਮ ਮੈਂ ਰੀਝਾਂ ਸੀ ਮੇਰੇ ਮਨ 'ਚ, ਉਹ ਸਾਰੀਆਂ ਇੱਦਾਂ ਹੀ ਗਈਆਂ।
ਰੀਝਾਂ ਤੇ ਇਹ ਹੀ ਵੀ ਹੁਣ ਛੋਟਾ ਵਾ, ਕੋਈ ਗੱਲ ਨਹੀਂ, ਪੜ੍ਹ ਲਿਖ ਕੇ ਵੱਡਾ ਹੋਊਗਾ, ਜ਼ਿੰਮੇਵਾਰੀਆਂ ਸੰਭਾਲੂਗਾ, ਆਪਣਾ ਘਰ ਲੈ ਕੇ ਚੱਲੂਗਾ, ਪਰ ਉਹਨੇ ਤੇ ਉਹ ਕੰਮ ਕੀਤਾ ਹੀ ਨਹੀਂਗਾ।
ਕਰਨਾ ਕਿੱਥੋਂ ਸੀ ਰਮਨ ਉਹਨੇ? ਤੂੰ ਹਿਸਾਬ ਲਾ ਲਾ ਵੀ ਚੱਲ ਜੇ ਉਹ ਇੱਦਾਂ ਦਾ ਗੁੱਸੇਖੋਰਾ ਸੀ ਤੇ ਜਨਾਨੀ ਹੁੰਦੀ ਚੰਗੀ ਵੀ ਚੱਲ ਤੇਰਾ ਤੁਹਾਡਾ ਪਿਓ ਸੀ, ਜੇ ਉਹਨੇ ਦਬਕਾ ਮਾਰ ਵੀ ਦਿੱਤਾ ਤੇ ਆਖਰ ਕਿੱਧਰ ਦੀ ਆ ਗਈ ਆ।
ਉਹਨੇ ਤੇ ਸਾਰੇ ਕੰਮ ਕਰਵਾਏ ਆ, ਉਹ ਚੰਗੀ ਭਲਾ ਕਿੱਦਾਂ ਹੁੰਦੀ? ਉਹਨੇ ਚੰਗੀ ਨਹੀਂ ਹੋਣਾ। ਚਲੋ ਆਰਾਮ ਕਰੋ ਤੁਸੀਂ, ਮੈਂ ਚਾਹ ਪਾਣੀ ਬਣਾ ਕੇ ਦਵਾਂ ਤੁਹਾਨੂੰ।
ਆਰਾਮ ਰਮਨ ਕਾਹਦਾ ਕਰਨਾ ਵਾ, ਸਾਰਾ ਦਿਨ ਸੋਚ ਸੋਚ ਕੇ ਬੁਰਾ ਹਾਲ ਹੋ ਗਿਆ ਵਾ ਮੇਰਾ। ਮੇਰਾ ਤਾਂ ਇਰਾਦਾ ਇੱਕ ਵਾਰੀ ਮੈਂ ਫੋਨ ਕਰਾਂ ਵੀ ਜੋਬਨ ਮੈਂ ਠੀਕ ਨਹੀਂ ਆ, ਆਣ ਕੇ ਮੇਰਾ ਪਤਾ ਤੇ ਲੈ ਜਾ, ਭਲਾ ਕੀ ਕਹਿੰਦਾ। ਜੇ ਆ ਜਾਊਗਾ ਤਾਂ ਠੀਕ ਆ, ਨਾ ਆਊਗਾ ਤਾਂ ਨਹੀਂ ਸਹੀ। ਕਰਦਾ ਇੱਕ ਵਾਰੀ ਫੋਨ।